ਅੱਜ ਆਪਾਂ ਵੇਖੀ ਹੈ ਕਿ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦਾ ਚਿਹਰਾ ਨੰਗਾ ਹੋਇਆ ਕਿ ਕਿਸ ਤਰ੍ਹਾਂ ਜੋ ਲੈਂਡ ਦੇਣ ਦੀਆਂ ਗੱਲਾਂ ਚੱਲੀਆਂ ਨੇ ਕਿ ਕੋਈ ਕਹਿੰਦਾ 30 ਲੱਖ ਲਿਆ ਕੋਈ ਕਹਿੰਦਾ 50 ਲੱਖ ਲਿਆ ਸੋ ਇਹ ਮੈਂ ਸਮਝਦਾ ਜਿਹੜਾ ਇਹ ਦੇਣ ਲੈਣ ਦਾ ਕੰਮ ਹੈ ਇਹ ਅੱਜ ਤੋਂ ਨਹੀਂ ਜਿਸ ਦਿਨ ਤੋਂ ਰਾਜ ਸਭਾ ਦੀਆਂ ਸੀਟਾਂ ਵੇਚੀਆਂ ਇਹਨਾਂ ਨੇ ਬੋਲੀ ਲਾ ਕੇ ਕਰੋੜਾਂ ਰੁਪਏ ਦੇ ਵਿੱਚ ਪੰਜਾਬ ਦੇ ਲੋਕਾਂ ਨੇ 94 ਵਿਧਾਇਕ ਜਿੱਤੇ ਇਹਨਾਂ ਦੀ ਬਹੁਤ ਦਿੱਤਾ ਪਰ ਲੋਕਾਂ ਦਿੱਤਾ ਹੋਇਆ ਬਹੁਤ ਮਤ ਇਹਨਾਂ ਨੇ ਅਮੀਰ ਅਜੋਬ ਪਤੀਆਂ ਨੂੰ ਵੇਚਤਾ ਸਮੁੱਚੀਆਂ ਰਾਜ ਸਭਾ ਦੀਆਂ ਸੀਟਾਂ ਵੇਚੀਆਂ ਉਸ ਤੋਂ ਬਾਅਦ ਫਿਰ ਧੜਾ ਧੜ ਧੜਾ ਤੜ ਜਿੱਥੋਂ ਪੈਸਾ ਮਿਲਦਾ ਉਥੋਂ ਲੈ ਕੇ ਇਹਨਾਂ ਨੇ ਲੈਣ ਦੇਣ ਸੌਦੇਬਾਜ਼ੀ ਤੇ ਇਹ ਈਸਟ ਇੰਡੀਆ ਕੰਪਨੀ ਵਾਂਗੂ ਪੰਜਾਬ ਨੂੰ ਲੁੱਟਣ ਆਏ ਹੋਏ ਐ ਪੰਜਾਬ ਦੇ ਹਰ ਇੱਕ ਮਹਿਕਮੇ 'ਚ ਹੱਥ ਕਰੋੜਾ ਮਾਰ ਰਹੇ ਐ ਕਿ ਕਿੱਥੇ ਕਿੰਨੇ ਰੁਪਏ ਪਏ ਐ ਅਸੀਂ ਲੁੱਟ ਕੇ ਲੈ ਜੀਏ ਹਰ ਇੱਕ ਪੱਖ ਤੋਂ ਪੰਜਾਬ ਲੁੱਟਿਆ ਜਾ ਰਿਹਾ ਹੈ ਜਿੰਨਾ ਮਤਲਬ ਚਾਹੇ ਵੇਖੀਏ ਰੂੜਾਂ ਦੇ ਵਿੱਚ ਚਾਹੇ ਜਲ ਸਰੋਤ ਦੇ ਵਿੱਚ ਚਾਹੇ ਹੋਰ ਜਿੰਨੇ ਮੈਕਮੇ ਹਨ ਹਰ ਇੱਕ ਮੈਕਮੇ ਦੇ ਵਿੱਚ ਐਜੂਕੇਸ਼ਨ ਅਦਾਰੇ ਹੋਣ ਦਿੱਲੀ ਦੇ ਵਿੱਚ ਵੀ ਵੇਖਿਆ ਕਿ ਕਿਸ ਤਰ੍ਹਾਂ ਇਹਨਾਂ ਨੇ ਜੋ ਬਣਾਏ ਸਕੂਲ ਸੀਗੇ ਉਹ ਸਾਰੇ ਸਕੂਲ ਫੇਲ ਹੋ ਗਏ ਜੋ ਇਹਨਾਂ ਨੇ 20 ਦੇ ਵਿੱਚ ਬਣਾਏ ਸੀ ਕਰੋਨਾ ਸੈਂਕੜੇ ਕਰੋੜ ਰੁਪਏ ਲਾ ਕੇ ਤੇ 24 ਚ ਡੈਮੇਜ ਡਿਕਲਰ ਦਿੱਤਾ ਸੋ ਇਸ ਕਰਕੇ ਇਹ ਲੋਕ ਕਹਿਣ ਨੂੰ ਕੁਝ ਹੋਰ ਦਿਖਾਉਣ ਨੂੰ ਕੁਝ ਹੋਰ ਇਹ ਆਮ ਆਦਮੀ ਦੇ ਜਿੰਨੇ ਮਕੇਜਰੀ ਆਲ ਮਨੀਸ਼ ਸੋਧਿਆ ਜੈਨ ਵਰਗੇ ਟੋਟਲ ਚੈ ਸ਼ਰਾਬ ਘਟਾਲਾ ਹਰ ਇੱਕ ਪਾਸੇ ਘਟਾਲੇ ਘਟਾਲਾ ਸੋ ਲੋਕਾਂ ਨੂੰ ਇਹਨੂੰ ਪੁੱਛਣਾ ਚਾਹੀਦਾ ਪਿੰਡਾਂ ਸਵਾਲ ਕਰਨੇ ਚਾਹੀਦੇ ਆ ਕਿ ਭਾਈ ਤੁਸੀਂ ਗੱਲਾਂ ਕੀ ਕਰਦੇ ਸੀ ਤੇ ਹੁਣ ਤੁਸੀਂ ਪੰਜਾਬ ਦਾ ਸਰਮਾਇਆ ਧਨ ਲੁੱਟ ਰਹੇ ਹੋ ਸੋ ਇਸ ਕਰਕੇ ਜਿੰਨਾ ਛੇਤੀ ਨਸਕਾਰਾ ਪਾਇਆ ਜਾਵੇ ਉਹਨਾਂ ਥੋੜਾ ਪੰਜਾਬ ਦੇ ਲੋਕ ਤਰਾ ਤਰਾ ਕਰਦੇ ਆ ਕਿ 27 ਦੇ ਇਲੈਕਸ਼ਨਾਂ ਉਨ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਮਦਦ ਦਿੱਤੀ ਕਿਉਂਕਿ ਪੰਜਾਬ ਦੀ ਤਰੱਕੀ ਡਿਵੈਲਪਮੈਂਟ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਆ ਇਹ ਸਭ ਲਟੋਰਾ ਗਰੋਹ ਇਕੱਠਾ ਹੋਇਆ ਜਿਹਦੇ ਇੱਕ ਸਰਗਨਾ ਕੇਜਰੀਆ ਮਨੀਸ਼ ਸੋਧਿਆ ਜਨਵਰੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਨੂੰ ਲੈ ਕੇ ਬੜੀ ਵੱਡੀ ਚਿੰਤਾ ਪ੍ਰਗਟ ਕੀਤੀ ਸਾਢੇ 4 ਸਾਲ ਬਾਅਦ ਆਮ ਆਦਮੀ ਪਾਰਟੀ ਨੂੰ ਯਾਦ ਆਇਆ ਕਿ ਰਾਜਧਾਨੀ ਦੀ ਲੜਾਈ ਵੀ ਆਮ ਆਦਮੀ ਪਾਰਟੀ ਨੇ ਲੜਨੀ ਹੈ ਮੁੱਖ ਮੰਤਰੀ ਸਾਹਿਬ ਇਹ ਜਿਹੜੀਆਂ ਸਮੱਸਿਆਵਾਂ ਨੇ ਇਹਦਾ ਮੁੱਢ ਕਿਨੇ ਬੰਨੇ ਉਸੇ ਕਾਂਗਰਸ ਨੇ ਜਿਹਦੇ ਚ ਇੰਡੀਆ ਆਲਾਈਂਸ ਤੁਸੀਂ 파ਟਨਰ ਰਹੇ ਹੋ ਚੰਡੀਗੜ੍ਹ ਦੀ ਮੇਅਰ ਦੀ ਚੋਣ ਇਸੇ ਰਾਜਧਾਨੀ ਦੀ ਮੇਰ ਦੀ ਚੋਣ ਦੋਨੇ ਪਾਰਟੀਆਂ ਮਿਲ ਕੇ ਲੜਦੀਆਂ ਰਹੀਆਂ ਕਾਂਗਰਸ ਨੇ ਜੋ ਕੀਤਾ ਉਹ ਸਾਰਿਆਂ ਦੇ ਸਾਹਮਣੇ ਪਰ ਜਦੋਂ ਪੰਜਾਬ ਦੇ ਮੁੱਖ ਮੰਤਰੀ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਭਗਵੰਤ ਮਾਨ ਸਾਹਿਬ ਗੱਲ ਕਰਨ ਤਾਂ ਫਿਰ ਮਾਨ ਸਾਹਿਬ ਜਵਾਬ ਤਾਂ ਇਹ ਗੱਲਾਂ ਦਾ ਵੀ ਦੇਣਾ ਪੂ ਕਿ ਸਟਕੋ BBMP ਜੋ ਪੰਜਾਬ ਦੀ ਨੁਮਾਇੰਦਗੀ ਕਿਹਦੇ ਸਮੇਂ ਚ ਖਤਮ ਹੋਈ ਉਹਦੇ ਲਈ ਤਾਂ ਜ਼ਿੰਮੇਵਾਰ ਆਪ ਜੀ ਉਹ ਆਪ ਜੀ ਦੀ ਸਰਕਾਰ ਸੈਨੇਟ ਦੀਆਂ ਚੋਣਾਂ ਰੱਦ ਹੋਈਆਂ ਬੀਐਸਐਫ ਪੰਜਾਬ ਚ 50 ਕਿਲੋਮੀਟਰ ਅੰਦਰ ਆ ਗਈ ਔਰ ਮੁੱਖ ਮੰਤਰੀ ਬਣਦੇ ਸਾਰ ਦਿੱਲੀ ਭੱਜੇ ਗਏ ਤੇ ਦਸਕਤ ਕਰਕੇ ਜਿਹੜਾ ਇੱਕ ਐਗਰੀਮੈਂਟ ਕਰਕੇ ਆਏ ਸੀ ਉਦੋਂ ਰਵਿੰਦ ਕੇਜਰੀਵਾਲ ਦੀ ਸਰਕਾਰ ਨਾਲ ਸਾਰੇ ਹੱਕ ਹਕੂਕ ਦਿੱਲੀ ਕੋਲ ਗਿਰਵੀ ਰੱਖੇ ਸੋ ਜਦੋਂ ਆਮ ਆਦਮੀ ਪਾਰਟੀ ਇਹ ਗੱਲ ਕਰਦੀ ਹੈ ਤੇ ਫਿਰ ਵਾਕਈ ਸੋਚਣਾ ਬਣਦਾ ਕਿਉਂਕਿ ਉਹੀ ਭਗਵੰਤ ਮਾਨ ਸਾਹਿਬ ਨੇ ਜਿੱਦਣ ਹਰਿਆਣੇ ਨੂੰ ਚੰਡੀਗੜ੍ਹ 'ਚ ਵੱਖਰੀ ਵਿਧਾਨ ਸਭਾ ਦੀ ਜ਼ਮੀਨ ਦੇਣ ਦੀ ਗੱਲ ਹੋਈ ਸੀ ਉਸ ਦਿਨ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਖੜੇ ਹੋ ਕੇ ਕਿਹਾ ਕਿ ਜੇ ਜੇ ਹਰਿਆਣੇ ਨੂੰ ਚੰਡੀਗੜ੍ਹ 'ਚ ਵਿਧਾਨ ਸਭਾ ਬਣਾਉਣ ਦੇਣੀ ਹੈ ਆਪਰ ਪੰਜਾਬ ਨੂੰ ਵੀ ਜ਼ਮੀਨ ਦਿੱਤੀ ਚ ਹੈ ਉਸ ਦਿਨ ਭਗਵੰਤ ਮਾਨ ਸਾਹਿਬ ਇਹ ਭੁੱਲ ਗਏ ਕਿ ਇਹ ਜਿਹੜੀ ਵਿਧਾਨ ਸਭਾ ਹੈ ਇਹ ਪੰਜਾਬ ਦੀ ਹੈ ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਤੇ ਅੱਜ ਕਹਿੰਦੇ ਸਾਡੇ ਕੋਲ ਤਾਂ ਹਾਈ ਕੋਰਟ ਹੀ ਹੈ ਮੈਂ ਫੇਰ ਯਾਦ ਕਰਾ ਦਿਆਂ ਮੁੱਖ ਮੰਤਰੀ ਸਾਹਿਬ ਇਹ ਜਿਹੜੀ ਹਾਈ ਕੋਰਟ ਹੈ ਇਹ ਪੰਜਾਬ ਦੀ ਹੈ ਹਰਿਆਣਾ ਟੈਂਪਰਰੀ ਤੌਰ ਤੇ ਇਸ ਰਾਜਧਾਨੀ ਨੂੰ ਵਰਤਦਾ ਹਰਿਆਣਾ ਆਪਦੀ ਰਾਜਧਾਨੀ ਕਿਤੇ ਵੀ ਬਣਾ ਲੇ ਕੋਰਟ ਕਿਤੇ ਵੀ ਬਣਾ ਲੇ ਤੁਸੀਂ ਵੱਖਰੀ ਕੋਰਟ ਨਾ ਮੰਗੋ ਇਹ ਜਿਹੜੀ ਚੰਡੀਗੜ੍ਹ ਦੇ ਵਿੱਚ ਹਾਈ ਕੋਰਟ ਹੈ ਇਹ ਪੰਜਾਬ ਦੇ ਹਿੱਸੇ ਦੀ ਹੈ ਸੋ ਜਦੋਂ ਪੰਜਾਬ ਦੇ ਮੁੱਖ ਮੰਤਰੀ ਫੰਡਾਮੈਂਟਲਸ ਦੇ ਉੱਤੇ ਗਲਤੀਆਂ ਕਰਦੇ ਨੇ ਫਿਰ ਦੁੱਖ ਹੁੰਦਾ ਇਹ ਗਲਤੀ ਹੈ ਜਾਂ ਸਾਜ਼ਿਸ਼ ਹੈ ਮੈਨੂੰ ਇਹ ਲੱਗਦਾ ਹੈ ਕਿ ਹੁਣ ਆਮ ਆਦਮੀ ਪਾਰਟੀ ਕਿਸੇ ਦਬਾਅ ਹੇਠ ਕੱਲ ਨੂੰ ਕੇਂਦਰ ਆ ਕੇ ਕਹਿ ਦੂਗਾ ਜੀ ਵੱਖਰੀ ਜ਼ਮੀਨ ਲੈ ਕੇ ਹਾਈ ਕੋਰਟ ਬਣਾ ਲਓ ਫਿਰ ਬਣਾ ਲਓਗੇ ਮੁੱਖ ਮੰਤਰੀ ਸਾਹਿਬ ਫਿਰ ਕਲੇਮ ਛੱਡ ਦੋਗੇ ਇਹ ਜਿਹੜਾ ਕਹਿਣੀ ਕਰਨੀ ਦਾ ਫਰਕ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਲੋਕਾਂ ਨੂੰ ਸਪਸ਼ਟ ਦਿਖਦਾ ਅੱਜ ਜੋ ਮੋੜ ਦੇ ਵਿੱਚ ਹੋਇਆ ਉਹਦੇ ਬਾਰੇ ਕੀ ਜਵਾਬ ਹੈ ਗੱਲਾਂ ਤਾਂ ਆਪਾਂ ਕ腐ਪਸ਼ਨ ਫ੍ਰੀ ਸਰਕਾਰ ਦੀਆਂ ਕਰਦੇਆਂ ਗੱਲਾਂ ਤਾਂ ਕਰਦੇਆਂ ਕਿ ਜੀ ਅਸੀਂ ਬੜੇ ਇਮਾਨਦਾਰ ਹਾਂ ਕੱਟੜ ਇਮਾਨਦਾਰ ਤੇ ਮੌੜ ਦੇ ਵਿੱਚ ਤੁਹਾਡੇ ਆਪ ਦੇ ਵਿਧਾਇਕ ਮੈਸਰ ਖਾਨਾ ਤੇ ਉੱਥੇ ਦਾ ਜਿਹੜਾ ਮਿਊਸਪਲ ਕਮੇਟੀ ਦਾ ਪ੍ਰਧਾਨ ਹੈ ਉਹਨੇ ਅੱਜ ਗਣਤੰਤਰ ਦਿਵਸ ਵਾਲੇ ਦਿਨ ਇਹ ਅਲੀਗੇਸ਼ਨ ਲਾਇਆ ਕਿ 30 ਲੱਖ ਰੁਪਏ ਚ ਮੈਨੂੰ ਮਿਊਸਪਲ ਕਮੇਟੀ ਦਾ ਪ੍ਰਧਾਨ ਬਣਾਇਆ ਸੀ ਹੁਣ ਬੈਠਣ ਨੂੰ ਕੁਰਸੀ ਵੀ ਨਹੀਂ ਦਿੰਦੇ ਸੋ ਕੀ ਕਾਰਵਾਈ ਪੰਜਾਬ ਦੇ ਮੁੱਖ ਮੰਤਰੀ ਕਰਨ ਜਾ ਰਹੇ ਨੇ ਗਣਤੰਤਰ ਦਿਵਸ ਦੇ ਉੱਤੇ ਦਫ਼ਤਰਾਂ ਦੇ ਵਿੱਚ ਤਾਂ ਅਸੀਂ ਫੋਟੋਆਂ ਲਾਈਆਂ ਨੇ ਅੰਬੇਦਕਰ ਸਾਹਿਬ ਦੀ ਵੀ ਲਾਈ ਹੈ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਵੀ ਲਾਈ ਹੈ ਤੇ ਉਹ ਜਿਨ੍ਹਾਂ ਨੇ ਲੜਾਈ ਲੜੀ ਭਾਰਤ ਨੇ ਅਜੇ ਦਿਨ ਦੇਖਿਆ ਉਸ ਦਿਹਾੜੇ ਤੇ ਤੁਹਾਡੀ ਪਾਰਟੀ ਤੇ ਅਲੀਗੇਸ਼ਨ ਲੱਗਿਆ ਕਿ 30-30 ਲੱਖ ਚ ਤੁਹਾਡੀ ਪਾਰਟੀ ਕਮੇਟੀਆਂ ਦੀ ਪ੍ਰਧਾਨਗੀ ਵੇਚ ਰਹੀ ਹੈ ਉਹਦੇ ਬਾਰੇ ਵੀ ਜਿਹੜਾ ਜਵਾਬ ਹੈ ਉਹ ਪੰਜਾਬ ਦੇ ਲੋਕਾਂ ਨੂੰ ਦਿਓ ਆਮ ਆਦਮੀ ਪਾਰਟੀ ਇਹ ਜਿਹੜੀ ਝੂਠੀ ਬਿਆਨਬਾਜ਼ੀ ਕਰਕੇ ਲੋਕਾਂ ਦਾ ਅਸਲ ਮੁੱਦਿਆਂ ਤੋਂ ਧਿਆਨ ਭਟਕਾਉਣਾ ਚਾਹੁੰਦੀ ਹੈ ਇਹਦੇ ਤੇ ਹੁਣ ਪੰਜਾਬ ਵਿਸ਼ਵਾਸ ਨਹੀਂ ਕਰਦਾ ਕ੍ਰੈਡੀਬਿਲਟੀ ਹੈ ਜਿਹੜੀ ਉਹ ਮੁੱਖ ਮੰਤਰੀ ਦੀ ਚੇਅਰ ਦੀ ਭਗਵੰਤ ਮਾਨ ਸਾਹਿਬ ਤੁਸੀਂ ਖਤਮ ਕਰ ਚੁੱਕੇ ਕੌਂਸਲ ਦੇ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨੇ ਆਪਣੀ ਹੀ ਪਾਰਟੀ ਦੇ ਜਿਹੜੇ ਮਜੂਤਾ ਐਮ.ਐਲ.ਏ ਨੇ ਸੁਖਬੀਰ ਸਿੰਘ ਵੈਸਰਖਾਨਾ ਉਹਨਾਂ ਦੇ ਉੱਪਰ ਇਹ ਕਹਿ ਕੇ ਉੱਚੀ ਉੱਚੀ ਆਵਾਜ਼ ਦੇ ਵਿੱਚ ਬੋਲਿਆ ਕਿ ਤੁਸੀਂ ਜਿਹੜੀ ਨਗਰ ਕੌਂਸਲ ਦੀ ਮੈਨੂੰ ਪ੍ਰਧਾਨਗੀ ਦਿੱਤੀ ਆ ਉਹ 30 ਲੱਖ ਰੁਪਏ ਵਿੱਚ ਤੁਸੀਂ ਮੈਨੂੰ ਵੇਚੀ ਆ ਬੜੇ ਸ਼ਰਮ ਵਾਲੀ ਗੱਲ ਹੈ ਕਿ ਜਿਹੜੀ ਪਾਰਟੀ ਇਹ ਗੱਲ ਕਹਿ ਕੇ ਸਤਾ ਦੇ ਵਿੱਚ ਆਈ ਹੋਵੇ ਕਿ ਅਸੀਂ ਭ੍ਰਿਸ਼ਟਾਚਾਰ ਖਤਮ ਕਰਾਂਗੇ ਅਸੀਂ ਨਸ਼ਾ ਖਤਮ ਕਰਾਂਗੇ ਲੇਕਿਨ ਭ੍ਰਿਸ਼ਟਾਚਾਰ ਖਤਮ ਤਾਂ ਕੀ ਹੋਣਾ ਸੀ ਕਿ ਅੱਜ ਚਾਹੇ ਉਹ ਟਰੱਕ ਦੀ ਨਿਆਂ ਦੇ ਪ੍ਰਧਾਨਗੀ ਦੇ ਮਾਮਲੇ ਨੇ ਚਾਹੇ ਨਗਰ ਕੌਂਸਲ ਦੀਆਂ ਕੁਰਸੀਆਂ ਦੇ ਪ੍ਰਧਾਨਗੀ ਦੇ ਮਾਮਲੇ ਨੇ ਸ਼ਰੈ ਆਮ ਜਿਹੜੀ ਪਾਰਟੀ ਦਾ ਨਗਰ ਕੌਂਸਲ ਦਾ ਪ੍ਰਧਾਨ ਆਪਣੇ ਮੌਜੂਦਾ ਐਮਐਲਏ ਦੇ ਉੱਪਰ ਇਹ ਉੱਚੀ ਉੱਚੀ ਆਵਾਜ਼ ਦੇ ਵਿੱਚ ਕਹਿ ਰਿਹਾ ਹੈ ਕਿ ਉਹ ਤੋਂ ਕੋਈ ਗੱਲ ਲੁਕੀ ਸਾਫਤ ਨਹੀਂ ਹੋ ਸਕਦੀ। ਸੋ ਬੜੇ ਸ਼ਰਮ ਦੀ ਗੱਲ ਹੈ। ਤਾਂ ਇਸ ਕਰਕੇ ਮੇਰਾ ਇਹ ਕਹਿਣਾ ਕਿ ਪਹਿਲਾਂ ਵੀ ਸਾਡੇ ਜਿਹੜੇ ਮੌੜ ਹਲਕੇ ਦੇ ਐਮਐਲਏ ਸਾਹਿਬ ਹੈ ਉਹ ਬੜੀਆਂ ਸੁਰਖੀਆਂ ਦੇ ਵਿੱਚ ਆਉਂਦੇ ਰਹੇ ਨੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੈਨੂੰ ਪੂਰੀ ਉਮੀਦ ਹੈ ਕਿ ਸਾਰੇ ਪੰਜਾਬ ਦੇ ਵਿੱਚ ਜਿਹੜਾ ਇਹਨਾਂ ਦੇ ਐਮਐਲਏ ਨੇ ਮੰਤਰੀਆਂ ਨੇ ਭ੍ਰਿਸ਼ਟਾਚਾਰ ਕੀਤਾ ਉਹਦੇ ਸਾਰੇ ਪੋਲ ਖੁੱਲਣਗੇ ਤੇ ਲੋਕਾਂ ਨੂੰ ਇਹ ਸਰਕਾਰ ਜਿਹੜੀ ਬਣੀ ਹੈ ਇਹ ਜਵਾਬ ਦੇਵੇਗੀ ਕਿਵੇਂ ਜਵਾਬ ਦੇਵੇਗੀ ਕਿ ਅਸੀਂ ਜਿਹੜੀ ਲੋਕਾਂ ਨੂੰ ਹੈ ਭ੍ਰਿਸ਼ਟਾਚਾਰ ਤੋਂ ਬਿਨਾ ਪ੍ਰਸ਼ਾਸਨ ਦਿੱਤਾ ਹੈ ਭ੍ਰਿਸ਼ਟਾਚਾਰ ਤੋਂ ਬਿਨਾ ਸਰਕਾਰ ਦਿੱਤੀ ਹੈ ਸੋ ਇਹਦੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਥੋੜੀ